ਸਰਹੰਦ ਸ਼ਹਿਰ ਦੇ ਨਾਲ ਮਾਤਾ ਦਾ ਪੁਰਾਣਾ ਮੋਹ ਹੈ, ਕਿਉਂਕਿ ਜਦੋਂ 47 ਵੇਲੇ ਪਾਕਿਸਤਾਨ ਤੋਂ ਮਾਤਾ ਹੁਣੀ ਆਏ ਨੇ ਤਾਂ ਇਹਨਾਂ ਦੀ ਉਮਰ ਲਗਭਗ 5 ਸਾਲ ਸੀ। ਅੱਜ ਵੀ ਇਹ ਆਪਦੇ ਪੁਰਾਣੇ ਘਰ ਨੂੰ ਚੇਤੇ ਕਰਦੇ ਨੇ ਜੋ ਸਰਹੰਦ ਵਿੱਚ ਹੈ। ਅਤੇ ਮਾਤਾ ਅੱਜ ਦੱਸ ਰਹੇ ਨੇ ਕਿ ਸਰਹੰਦ ਪੁਰਾਣੀ ਹਜੇ ਵੀ ਮੌਜੂਦ ਹੈ, ਜੋ ਕਿ ਬਹੁਤੇ ਲੋਕਾਂ ਨੂੰ ਨਹੀਂ ਪਤਾ, ਜਿਹਨੂੰ ਨਿੱਕੀ ਇੱਟ ਵਾਲੀ ਸਰਹੰਦ ਵੀ ਕਿਹਾ ਜਾਂਦਾ ਹੈ। ਆਓ ਸੁਣਦੇ ਹਾਂ ਸਾਰੀ ਗੱਲਬਾਤ।
ਮਹਾਰਾਜ ਕਹਿੰਦੇ ਵੀ ਐਂ ਕਰੀ ਵੀ ਤੇਰੇ ਕੋਲ ਸ਼ੰਖ ਹੈਗਾ, ਤੂੰ ਕੋਠੇ ਤੇ ਚੜ੍ਹ ਕੇ ਸ਼ੰਖ ਵਜਾ ਦੀ, ਜਿੱਥੇ ਤੇ ਉਹ ਸ਼ੰਖ ਦੀ ਆਵਾਜ਼ ਜਾਊਗੀ, ਜਾਂ ਤਾਂ ਸਰਹੰਦ ਸਾਰੀ ਉਹ ਸੀ ਫਿਰ ਉੱਥੇ ਉੱਥੇ ਸਾਰੀ ਉਹ ਖੜੀ ਰਹਿ ਜੂਗੀ, ਤੇਰਾ ਬਚ ਜੂਗਾ ਤੇਰਾ ਪਾਸਾ।
ਹੂੰ। ਹੂੰ। ਹਾਂ।
ਉਹ ਸਰਹੰਦ ਹੁਣ ਖਾਸੀ ਹੈ, ਖੜੀ ਹੈ ਜਿਹੜੀ ਹਜੇ ਨਿੱਕੀ ਪੁਰਾਣੀ ਸਰਹੰਦ ਉਹ ਖੜੀ ਆ ਦਰ ਸੜਕ ਤੇ ਇੱਧਰ ਖਾਸਾ ਖਾਸੀ ਹੈ।
ਅੱਛਾ। ਮਤਲਬ ਪੁਰਾਣੀ ਸਰਹੰਦ ਖੜੀ ਆ। ਨਿੱਕੀਆਂ ਇੱਟਾਂ ਵਾਲੀ ਪੁਰਾਣੀ ਸਰਹੰਦ ਖੜੀ ਆ, ਆਪਣੇ ਲੋਕਾਂ ਨੂੰ ਬਾਹਲਿਆਂ ਨੂੰ ਪਤਾ ਨਹੀਂ ਉਹਦੇ ਬਾਰੇ।
ਹਾਂ, ਖੜੀ ਆ ਗਲੀ। ਨਾ, ਉਦੋਂ ਅਸੀਂ ਉੱਥੋਂ ਦੀ ਲੰਘ ਕੇ ਗਲੀਆਂ ਵਿੱਚ ਦੀ ਤੁਰ ਕੇ ਜਾਂਦੇ ਹੁੰਦੇ ਸੀ fatehgarhsahib ਸਭਾ ਨੂੰ।
ਹੂੰ। ਠੀਕ ਆ।
ਹਾਂ, ਉੱਥੇ ਜਾ ਕੇ ਲਾਈਨਾਂ ਟੱਪ ਕੇ, ਲਾਈਨਾਂ ਪਿੱਛੋਂ ਹੋਈਆਂ ਨੇ।
ਹਾਂ।
ਲਾਈਨਾਂ ਤਾਂ ਇਹ ਕੰਮ ਹੋਏ ਤਾਂ ਮਗਰੋਂ ਬਣੀਆਂ ਨੇ, ਜਦ ਤਾਂ ਪਰਾਂ ਤੇ ਹੀ ਸੀਗੀ।
ਹੂੰ।
ਇੱਧਰਲੇ ਪਾਸੇ ਸੜਕ 'ਤੇ ਜਾ ਸੀ, ਸਾਡੀ ਜ਼ਮੀਨ ਪਈ ਹੈ ਸਰਹੰਦ, ਥੇ ਬਣੇ ਹੋਏ ਇੱਟਾਂ ਦੇ।
ਹੂੰ। ਹੂੰ।
fatehgarhsahib ਕੋਲ ਤਾਂ ਐਡਾ ਬਹੁਤ ਉੱਚਾ ਥੇ ਸੀ ਜਿਹੜਾ ਉਹ ਸੂਬੇ ਦਾ ਉਹਦਾ ਢਾਇਆ ਸੀ ਸਰਕਾਰ ਉਹਦਾ ਹੁਣ ਨਾਲ ਤੇ।
ਨਹੀਂ, ਇਹ ਕਿੰਨੇ ਸਾਲ ਪਹਿਲਾਂ ਦੀ ਗੱਲ ਹੋਊ?
ਹੈਂ?
ਕਿੰਨੇ ਸਾਲ ਪਹਿਲਾਂ ਦੀ ਗੱਲ ਹੋਊ?
ਕੀ ਪਤਾ ਹੁਣ ਸਾਡੇ ਅਸੀਂ ਮੈਂ ਜਦ ਪਾਕਿਸਤਾਨ ਚੋਂ ਆਏ ਹਾਂ, ਆਇਆਂ ਨੂੰ ਜਿਹੜੀਆਂ ਪਾਕਿਸਤਾਨ 'ਚ ਜ਼ਮੀਨਾਂ ਲਈਆਂ ਸੀ ਜਾ ਕੇ, ਇੱਧਰ ਗਏ ਸੀ ਅਸੀਂ ਵੀ।
ਹਾਂ। ਹਾਂ।
ਵੀ ਉਹ ਜ਼ਮੀਨਾਂ ਮਿਲ ਗਈਆਂ, ਉਹ ਮਿਲੀਆਂ ਨੇ ਸਾਨੂੰ, ਸਰਹੰਦ ਮਿਲੀ ਆ ਉਹ ਜ਼ਮੀਨ।
ਹੂੰ।
ਬਾਕੀ ਜ਼ਮੀਨ ਸਾਡੀ ਬਾਗਾਂ ਵਾਲੇ ਤੇ ਪਰਾਂ ਕਾਈਨੌਰ ਦੇ ਕੋਲ ਸੂਰਪੁਰ ਪਿੰਡ ਆ, ਉੱਥੇ ਸਾਡੇ ਪਹਿਲੀ ਜ਼ਮੀਨ ਸੀਗੀ। ਉਹ ਪਿੰਡ ਸਾਡਾ ਪਹਿਲਾਂ ਸੀ, ਉੱਥੋਂ ਸਾਡੇ ਗਏ ਨੇ ਸਭ।
ਅੱਛਾ।
ਮੈਂ ਤਾਂ 5 ਸਾਲ ਦੀ ਸੀ ਜਦ ਬਾਹਰੋਂ ਬਾਹਰ ਚੋਂ ਆਏ ਹਾਂ।
ਹਾਂ।
ਮੈਂ ਤਾਂ ਇੰਨੀ ਕੁ ਸੀਗੀ ਬਈ ਜਾਣੀ ਉਹ ਸਰਹੰਦ ਖੜੀ ਹੈ ਨਿੱਕੀਆਂ ਇੱਟਾਂ ਦੀ, ਲੋਕ ਵੱਸਦੇ ਨੇ। ਇੱਕ ਸਾਡੇ ਪਿੰਡ ਦੇ ਦੀ ਵੀ ਜ਼ਮੀਨ ਉੱਥੇ ਪਈ ਹੋਈ ਹੈ, ਸੂਰਪੁਰੋਂ ਹੀ ਆਇਆ ਸੀ ਉਹਦੇ ਇੱਧਰਲੀ ਜ਼ਮੀਨ, ਅਤੇ ਉਹ ਵੀ ਪਾਕਿਸਤਾਨ 'ਚੋਂ ਆਏ ਸੀ ਉੱਥੇ ਉਸੇ ਸਰਹੰਦ 'ਚ।
ਮਤਲਬ ਜਿਹੜੇ ਪਾਕਿਸਤਾਨ ਤੋਂ ਆਏ ਉਹਨਾਂ ਨੂੰ ਜ਼ਮੀਨ ਇੱਥੇ ਅਲਾਟ ਹੋ ਗਈ।
ਹਾਂ, ਹੋ ਗਈ ਜਿਹੜੀ ਉੱਧਰ ਲਈ ਸੀ ਜਾ ਕੇ, ਉੱਧਰ ਮੁਰੱਬੇ ਖਰੀਦੇ ਸੀ ਜਾ ਕੇ, ਉੱਧਰ ਨਹਿਰਾਂ ਦਾ ਪਾਣੀ ਸੀ।
ਹਾਂ।
ਲੋਕ ਸਾਡੇ ਗਏ ਨੇ ਜਿਹੜੇ, ਉਹਨਾਂ ਨੂੰ ਜ਼ਮੀਨਾਂ ਇੱਧਰ ਜਾਂ ਅਦਲਾ ਬਦਲੀ ਅੰਗਰੇਜ਼ ਕਰਾ ਗਏ ਉਹ ਮੁਸਲਮਾਨਾਂ ਦੀ, ਵੀ ਤੁਸੀਂ ਉੱਧਰ ਜਾਓ, ਵੀ ਉੱਧਰਲੇ ਜਿਹੜੇ ਸਿੱਖ ਗਏ ਹੋਏ ਨੇ ਉਹ ਇੱਧਰ ਆਉਣ।
ਹੂੰ। ਹੂੰ।
ਬਈ ਉਹ ਅਦਲਾ ਬਦਲੀ 'ਚ ਫਿਰ ਸਿੱਖ ਮੁਸਲਮਾਨ ਉੱਧਰ ਚਲੇ ਗਏ, ਹਜੇ ਵੀ ਇੱਧਰ ਐਂ ਤਾਂ ਬੈਠੇ ਨੇ, ਇੱਧਰ ਵਿੱਚ ਹੈਗੇ ਹੀ ਨੇ।
ਹਾਂ।
ਬਈ ਹਾਂ, ਦੂਏ ਉੱਧਰੋਂ ਸਾਰੇ ਜਿਹੜੇ ਦੂਏ ਜ਼ਿਮੀਂਦਾਰ ਸਾਰੇ ਇੱਧਰ ਆ ਕੇ ਉਹਨਾਂ ਨੂੰ ਉਹ ਜ਼ਮੀਨਾਂ ਮਿਲ ਗਈਆਂ, ਸਾਡੇ ਤਾਂ ਸਰਹੰਦ ਪੈ ਗਈ ਸੀ। ਸੂਰਪੁਰ ਦੀ ਤਾਂ ਉਹ ਵੇਚ ਬੂਚ ਆਏ ਸੀ, ਫਿਰ ਸੰਦ ਜ਼ਮੀਨ ਸੀ ਸਾਡੀ ਤਾਂ।
ਫਿਰ ਇਹ ਤਾਂ ਸਾਡੇ ਵਾਲੇ ਤਾਂ ਯੂਪੀ 'ਚ ਚਲੇ ਗਏ ਸੀ ਫਿਰ ਇੱਥੋਂ ਆਪਣੀ ਜ਼ਮੀਨ ਵੇਚ ਕੇ।
ਮਤਲਬ ਵੀ ਆਪਣੇ ਨਾਲ ਇੱਧਰੋਂ ਜ਼ਮੀਨ ਵੇਚ ਕੇ ਫਿਰ ਉਹ ਯੂਪੀ ਚਲੇ ਗਏ, ਹਨਾ?
ਹਾਂ, ਉਹ ਤਾਂ ਯੂਪੀ 'ਚ ਚਲੇ ਗਏ ਫਿਰ। ਮੇਰੇ ਚਾਚੇ ਦਾ ਤਾਂ ਮੇਰਾ ਮਰ ਗਿਆ ਸੀ, ਉਹਦਾ ਚਾਚਾ ਜੀ, ਚਾਚੇ ਦਾ ਮੁੰਡਾ।
ਅੱਛਾ।
ਹੁਣ ਅਸੀਂ ਜਦ ਮੈਂ ਤੇ ਬਲਜੀਤ ਇੱਧਰ ਗਏ ਆ ਨਾ, fatehgarhsahib ਜਾ ਕੇ ਆਏ ਆ ਅੱਗੇ ਹੁਣ ਮੈਂ ਤਾਂ ਬਹੁਤ ਚਿਰ ਮਗਰੋਂ ਫਿਰ ਉਹਨਾਂ ਨੂੰ ਮਿਲ ਕੇ ਆਈ ਸੀਗੀ, ਅਸੀਂ ਗਈਆਂ ਸੀ ਫਿਰ ਉੱਥੇ।
ਹਾਂ। ਠੀਕ ਆ।
ਹਾਂ,
ਵੀ ਪਰਿਵਾਰ ਹੈਗੇ ਆ ਜੇ ਇੱਥੇ?
ਉਹ ਮੁੰਡਾ ਗਿਆ ਹੋਇਆ ਸੀ ਦਵਾਈ ਦੂਈ ਲੈਣ ਮੇਰੇ ਚਾਚੇ ਦਾ।
ਹੂੰ। ਅੱਛਾ।
ਬਹੂ ਘਰ ਸੀ ਇੱਕ, ਉਹਦੀ ਨੂੰਹ ਸੀ। ਉਹਨਾਂ ਨੇ ਵੀ ਇੱਥੋਂ ਸਰਹੰਦ ਵਾਲੀ ਸਾਰੀ ਜ਼ਮੀਨ ਇੱਥੇ ਮਹਿੰਗੀ ਵਿਕੀ ਸੀ ਤੇ ਉੱਥੇ ਘਰ ਪੈ ਗਏ ਲੋਕਾਂ ਦੇ।
ਹੂੰ।
ਉਹਨਾਂ ਨੇ fatehgarhsahib ਦੇ ਕੋਲੇ ਪਿੰਡ ਆ ਉਹਨਾਂ ਦਾ, ਪਤਾ ਨਹੀਂ ਮੈਨੂੰ ਕਿਹੜਾ, ਉੱਥੇ ਜ਼ਮੀਨ ਲੈ ਲਈ। ਮੇਰੇ ਚਾਚੇ ਦੇ ਦੋ ਪੋਤੇ ਸੀਗੇ ਉਹ ਮੁੰਡੇ ਦੇ, ਜਿਹੜਾ ਮੇਰਾ ਮੁੰਡਾ ਚਾਚੇ ਦਾ।
ਅੱਛਾ।
ਇੱਕ ਤਾਂ ਉੱਥੇ ਜ਼ਮੀਨ ਖੇਤੀ ਕਰਦਾ, ਇੱਕ ਉੱਥੇ ਕੁਛ ਲੱਗਿਆ ਹੋਇਆ ਸਰਹੰਦ, ਘਰ ਸਰਹੰਦ ਹੈਗਾ। ਸਾਡੇ ਵਾਲਾ ਵੀ ਉਹਨਾਂ ਨੇ ਲੈ ਲਿਆ ਸੀ, ਉਹ ਵਧੀਆ ਵਧੀਆ ਪਾ ਲਿਆ ਹੁਣ। ਪਹਿਲਾਂ ਤਾਂ ਪੁਰਾਣਾ ਹੀ ਸੀ, ਮੁਸਲਮਾਨਾਂ ਵਾਲਾ ਹੀ, ਜਦ ਆਏ ਸੀ ਅਸੀਂ।
ਹਾਂ।
ਜਦ ਜ਼ਮੀਨ ਮਿਲੀ, ਯਾਨੀ ਉਹ ਘਰ ਮੈਨੂੰ ਕੱਦਾ ਜੀਅ ਕਰਦਾ ਸੀ ਦੇਖਣ ਨੂੰ ਵੀ ਜਾਵਾਂ ਮੈਂ ਉਹਨਾਂ ਨੂੰ ਮਿਲ ਕੇ ਆਵਾਂ।
ਹੂੰ।
ਊਂ ਤਾਂ ਮਾਝੇ ਦੀ ਸਾਨੀ ਭੂਆ ਦੇ ਜਾਂਦੇ ਜਾਂਦੇ ਮਰਗਤ ਮੁਰਗਤ 'ਚ ਵੀ ਉਹਦੇ ਸੱਸ ਸਹੁਰੇ ਮਰੇ ਨੇ, ਉੱਥੇ ਮਿਲ ਪੈਂਦੇ ਸੀਗੇ।
ਸਹੀ ਹੈ। ਹਾਂ।
ਜਾਣੀ ਫਿਰ ਹੁਣ ਅਸੀਂ ਉੱਥੇ ਜਾ ਕੇ ਆਏ ਹਾਂ, ਫਿਰ ਉੱਥੇ ਰਾਣਾ ਵੀ ਗਈ ਸੀ ਸਾਡੇ ਨਾਲ। ਹਾਂ, ਉੱਥੇ ਕਿਹੜਾ ਪਿੰਡ ਹੈ? ਬਰਾਸ। ਹਾਂ, ਬਰਾਸ ਪਿੰਡ ਹੈ। ਉੱਥੇ ਦੂਆ ਛੋਟਾ ਮੁੰਡਾ ਖੇਤੀ ਕਰਦਾ, ਵੱਡਾ ਉਰੇ ਲੱਗਿਆ ਹੋਇਆ।
ਸਹੀ ਹੈ।
ਜਦ ਹੀ ਮੈਂ ਮਿਲੀ ਹੋਈ ਸੀ, ਜਦੋਂ ਵੱਡਾ ਮੁੰਡਾ ਐਡਾ ਕੁ ਸੀਗਾ, ਇੱਕ ਕੁੜੀ ਸੀ, ਦੋ ਜਵਾਕ ਸੀ।
ਹੂੰ।
ਫਿਰ ਇੱਕ ਮੁੰਡਾ ਪਿੱਛੋਂ ਫਿਰ ਹੋਇਆ, ਉਹਨੇ ਉੱਧਰ ਖੇਤੀ ਕਰਦਾ। ਹੁਣ ਉਹ ਕੁੜੀ ਤਾਂ ਬਾਹਰ ਗਈ ਹੋਈ ਹੈ, ਕਹਿੰਦੀ ਬਾਹਰ ਚਲੀ ਗਈ ਮੈਂ ਤਾਂ। ਮੁੰਡਾ ਉਰੇ ਲੱਗਿਆ ਹੋਇਆ ਕਿਤੇ, ਜਿਹੜਾ ਪਹਿਲੇ ਵੱਡੇ ਸੀਗੇ, ਛੋਟਾ ਖੇਤੀ ਕਰਦਾ।